ਚੀਜ਼ ਤੋਂ ਬਹੁਤ ਜ਼ਿਆਦਾ ਨਾ ਹੁਣ ਅੱਕ ਚੁੱਕੀ ਸੀ ਸੁਣ ਸੁਣ ਕੇ, ਦੇਖ ਦੇਖ। ਤਾਂ ਚਲੋ ਜੀ, ਆਕਾਸ਼ ਨੂੰ ਛੱਡਤਾ, ਹੁਣ ਇਹ ਤਾਂ ਛੱਤੀਆਂ ਨਾਲ ਘੁੰਮਦੀ ਹੈ, ਤਾਂ ਐਦਾਂ ਕਰਦੀ ਹੈ, ਤਾਂ ਉੱਦਾਂ ਕਰਦੀ ਹੈ, ਤਾਂ ਆ ਆ ਉਹ ਆ, ਬਲਾ ਬਲਾ ਬਲਾ। ਐਂਡ ਮੇਰੇ ਕੋਲ ਆ ਚੀਜ਼ਾਂ ਨਹੀਂ ਸੁਣ ਹੋ ਪਾ ਰਹੀਆਂ ਕਿਉਂਕਿ ਮੇਰੇ 'ਚ ਇੰਨੀ ਕਪੈਸਿਟੀ ਨਹੀਂ ਕਿ ਮੈਂ ਹੋਰ ਜ਼ਿਆਦਾ ਸੁਣ ਸਕਾਂ। ਭਰਾ ਨਾਲ ਵੀ ਗਲਤ ਵੇ 'ਚ ਲੈ ਕੇ ਜਾ ਰਿਹਾ, ਫਰੈਂਡਸ ਨਾਲ ਵੀ ਗਲਤ ਵੇ 'ਚ ਲੈ ਕੇ ਜਾ ਰਿਹਾ। ਇੰਨੀ ਥਿੰਕਿੰਗ ਯਾਰ ਬੈਕਵਰਡ ਕਿੱਦਾਂ ਹੋ ਸਕਦੀ ਕਿਸੇ ਦੀ? ਇੰਨੀ ਗੰਦੀ ਸੋਚ ਰੱਖਣ ਵਾਲੇ ਇਨਸਾਨ ਦੁਨੀਆ ਤੇ ਰਹਿ ਕਿੱਦਾਂ ਰਹੇ ਆ? ਬਸ ਰਹਿ ਵੀ ਇੱਦਾਂ ਰਹੇ ਆ ਦੂਸਰੇ ਲੋਕਾਂ ਨੂੰ ਡੀਮੋਟੀਵੇਟ। ਤੇ ਅੱਜ ਜਿਹੜੇ ਸਾਰੇ ਨਾ ਕਮੈਂਟਾਂ 'ਚ ਆ ਕੇ ਜਾਂ ਫਿਰ ਕਿਸੇ ਨੂੰ ਮੈਸੇਜ ਕਰਕੇ, ਕਿਸੇ ਕੁੜੀ ਨੂੰ ਮੈਸੇਜ ਕਰਕੇ ਗਾਲਾਂ ਕੱਢ ਰਹੇ ਹੋ, ਕੋਈ ਨਾ ਮੈਂ ਕਹਿੰਦੀ ਉਹ ਇਨਸਾਨ ਹੀ ਨਹੀਂ ਹੁੰਦੇ, ਕਿਉਂਕਿ ਜਿਹੜਾ ਬੰਦਾ ਕੁੜੀ ਦੀ ਰਿਸਪੈਕਟ ਨਹੀਂ ਕਰ ਸਕਦਾ, ਕੁੜੀ, ਮੈਂ ਤਾਂ ਕਹਿੰਦੀ ਕਿ ਵਧੀਆ, ਚਲੋ ਤੁਹਾਡੀਆਂ ਭੈਣਾਂ ਸਹੀ ਆ, ਬਹੁਤ ਵਧੀਆ ਗੱਲ ਆ, ਪਰ ਹਰ ਕੁੜੀ, ਵੀਡੀਓਜ਼ ਬਣਾਉਣ ਵਾਲੀ ਕੁੜੀ, ਛੋਟੇ ਕੱਪੜੇ ਪਾਉਣ ਵਾਲੀ ਕੁੜੀ, ਮੁੰਡਿਆਂ ਨਾਲ ਘੁੰਮਣ ਵਾਲੀ ਕੁੜੀ ਕਦੇ ਗਲਤ ਨਹੀਂ ਹੁੰਦੀ, ਇਹ ਗੱਲ। ਬਾਕੀ ਲਵ you ਆ ਸਭ ਨੂੰ ਜਿਹੜੇ ਮੈਨੂੰ ਪਿਆਰ ਕਰਦੇ, ਜਿਹੜੇ ਮੈਨੂੰ ਸਪੋਰਟ ਕਰਦੇ। ਐਂਡ ਰੀਅਲੀ ਯਾਰ, ਬਸ ਹੁਣ ਵਲੌਗਿੰਗ ਸਟਾਰਟ ਹੈ ਡੇਲੀ।
ਦੋਸਤੋ, ਜਦੋਂ ਤੋਂ ਬਿੱਲੀਆਂ ਅੱਖਾਂ ਵਾਲੀ ਕੁੜੀ ਕੌਰ ਪ੍ਰੀਤ ਦੇ ਉੱਤੇ ਪੈਂਤੀ ਲੱਖ ਠੱਗੀ ਮਾਰਨ ਦਾ ਇਲਜ਼ਾਮ ਲੱਗਿਆ ਹੈ, ਉਦੋਂ ਤੋਂ ਹੀ ਲਗਾਤਾਰ ਇਹ ਕੁੜੀ ਚੁੱਪੀ ਸਾਧੇ ਹੋਏ ਸੀ, ਪਰ ਹੁਣ ਆਖਿਰ ਦੇ ਵਿੱਚ ਇਸ ਨੇ ਆਪਣੀ ਚੁੱਪੀ ਤੋੜੀ ਹੈ ਅਤੇ ਲੋਕਾਂ ਦੇ ਅੱਗੇ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਦੋਸਤੋ, ਜਦੋਂ ਪਿਛਲੀਆਂ ਵੀਡੀਓਜ਼ ਦੇਖਦੇ ਹਾਂ, ਉਹਨਾਂ ਦੇ ਵਿੱਚ ਕੁਝ ਹੋਰ ਹੀ ਨਜ਼ਰ ਆਉਂਦਾ ਹੈ ਅਤੇ ਲੱਗਦਾ ਹੈ ਕਿ ਵਾਕਈ ਇਹ ਕੁੜੀ ਉਸ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ, ਬਲਕਿ ਹੁਣ ਇਹ ਕੁੜੀ ਕਹਿ ਰਹੀ ਹੈ ਕਿ ਅਸੀਂ ਸਿਰਫ ਅੱਛੇ ਦੋਸਤ ਸੀ ਤੇ ਹੈਗੇ ਵੀ ਹਾਂ, ਤੇ ਪਿਛਲੀਆਂ ਗੱਲਾਂ ਨੂੰ ਉਹ ਝੁਠਲਾ ਰਹੀ ਹੈ ਬਿਲਕੁਲ। ਤਾਂ ਦੋਸਤੋ, ਤੁਸੀਂ ਵੀ ਦ- ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਜਾਂ ਲਾਈਵ ਵਾਇਰਲ ਹੋ ਰਹੇ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ। ਤੇ ਬਾਕੀ ਦੋਸਤੋ, ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੇ ਰਿਸ਼ਤੇ ਬਾਰੇ ਕੀ ਲੱਗਦਾ ਹੈ, ਕਿ ਵਾਕਈ ਇਸ ਕੁੜੀ ਨੇ ਪੈਂਤੀ ਲੱਖ ਰੁਪਏ ਦੀ ਇਸ ਮੁੰਡੇ ਦੇ ਨਾਲ ਠੱਗੀ ਮਾਰੀ ਹੈ ਜਾਂ ਫਿਰ ਇਹ ਮੁੰਡਾ ਹੀ ਝੂਠ ਬੋਲ ਰਿਹਾ ਹੈ।